ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਭਰਾਵਾਂ ਦਾ? ਅੱਜ ਹੈਗਾ ਜੀ ਰਕਸ਼ਾ ਬੰਧਨ ਤੇ ਆਪਾਂ ਰੱਖੜੀਆਂ ਆਪਣੀਆਂ ਆ ਗਈਆਂ, ਨਾਲੇ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਬਣਾਉਂਦੇ ਆ ਰੱਖੜੀ। ਸੋਹਣੇ ਗਾਨੇ। ਬੱਲੇ। ਆਹ ਆ ਜੀ ਰੱਖੜੀਆਂ, ਨਾਲ ਆਹ ਆ ਮੂੰਹ ਮਿੱਠਾ ਕਰਨ। ਉਦਾਂ ਹੀ ਗੱਠ ਮਾਰ ਦੇ ਨਾ।
ਅੱਛਾ, ਪਹਿਲਾਂ ਮਾਰੀ ਸੀ ਤਾਂ।
ਚੱਲ। ਇੱਧਰ ਆ, ਬੰਦ। ਹੈਪੀ ਰਕਸ਼ਾ ਬੰਧਨ ਸਾਰਿਆਂ ਨੂੰ। ਲਓ ਜੀ। ਅਮਨ ਨੂੰ ਚੱਲੇ ਆਂ ਜੀ ਸਕੂਲੇ ਛੱਡਣ। ਮੌਸਮ ਦੇਖੋ, ਠੰਡਾ ਹੋਇਆ। ਮੀਂਹ ਪਈ ਜਾਂਦਾ ਕੱਲ੍ਹ ਪਰਸੋਂ ਦਾ ਇੱਥੇ। ਵੋਟਾਂ ਵਾਲੇ ਦਿਨ ਦਾ ਹੀ ਮੀਂਹ ਪੈਂਦਾ। ਵੀਡੀਓ ਪਾਈ ਸੀ ਆਪਾਂ ਨਾ, ਵੋਟ ਪਾਉਣ ਗਏ ਸੀਗੇ, ਉਦਾਂ ਹੀ ਮੀਂਹ ਪੈਂਦਾ। ਹੁਣ ਦੇਖੋ ਕਾਰਾਂ ਕਿੱਦਾਂ ਖੜੀਆਂ, ਇਹ ਤਾਂ ਅੱਧੋਂ ਜ਼ਿਆਦਾ ਕਾਰਾਂ ਗਈਆਂ ਆ। ਔਰ ਗਏ ਉਹ ਜੋਬਾਂ ਤੇ, ਦੇਖੋ ਤਿੰਨ ਤਿੰਨ, ਚਾਰ ਚਾਰ ਹਰੇਕ ਘਰ ਦੇ ਮੂਹਰੇ ਗੱਡੀਆਂ ਖੜੀਆਂ। ਇਹ ਤਾਂ ਅੱਧੋਂ ਜ਼ਿਆਦਾ ਤਾਂ ਗਈਆਂ ਹੀ ਆ, ਕੰਮ ਕੁੰਮ ਤੇ ਗਏ ਉਹ ਨਾਈਟ ਸ਼ਿਫਟ।
ਆ ਗਿਆ ਸਟਾਪ ਸਾਈਨ, ਇੱਥੇ ਰੁਕਣਾ ਜੀ 3 ਸਕਿੰਟ, ਫੇਰ ਗਾਂਹ ਦੇਖ ਕੇ ਇੱਥੇ ਰੁਕਣਾ ਮੂੰਹ ਨੂੰ ਆ ਕੇ, ਫੇਰ ਰੋਡ ਦੇਖਣਾ, ਫੇਰ ਆਪਾਂ ਜਾਣਾ ਅੱਗੇ। ਮੂਹਰੇ ਫੇਰ ਹੁਣ ਆਲਵੇਜ਼ ਸਟਾਪ ਸਾਈਨ ਆਊਗਾ, ਉੱਥੇ ਸਾਰਿਆਂ ਨੂੰ ਰੁਕਣਾ। ਹਾਂ, ਆ ਗਿਆ ਆਲਵੇਜ਼ ਸਟਾਪ ਸਾਈਨ, ਥੱਲੇ ਲਿਖਿਆ ਇਹਦੇ ਆਲਵੇਜ਼। ਇੱਥੇ ਸਾਰਿਆਂ ਨੇ ਰੁਕ ਕੇ ਜਾਣਾ, ਜਿਹੜਾ ਪਹਿਲਾਂ ਆ ਗਿਆ ਉਹਨੇ ਪਹਿਲਾਂ ਜਾਣਾ ਆ, ਬਾਅਦ 'ਚ ਜਿਹੜਾ ਦੂਜੇ ਨੰਬਰ 'ਤੇ ਆਇਆ ਉਹ ਜਾਊਗਾ, ਫਿਰ ਜਿਹੜਾ ਤੀਜੇ 'ਤੇ ਖੜ੍ਹਾ ਹੋਇਆ ਉਹ ਜਾਊਗਾ। ਇੱਥੇ ਕੁਛ ਇੱਦਾਂ ਲਾਈਟਾਂ ਸਕੂਲ ਵਾਲੀਆਂ ਹੁਣ ਮੂਹਰੇ ਫਲੈਸ਼ ਕਰਦੀਆਂ ਹੋਣੀਆਂ। ਇਹ 40 ਤੋਂ ਸਪੀਡ ਨਹੀਂ ਵਧਾ ਸਕਦੇ ਆਪਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਟਿਕਟ ਆ। ਹੁਣ 39 'ਤੇ ਹੋ ਗਈ ਸਪੀਡ। ਅੱਗੇ ਆ ਵੀ ਇੱਕ ਸਕੂਲ ਆ, ਅਮਨ ਤਾਂ ਇੱਥੇ ਨਹੀਂ ਪੜ੍ਹਦੀ ਹੁੰਦਾ, ਉਹ ਤਾਂ ਅੱਗੇ ਪੜ੍ਹਦੀ ਆ। ਉਹ ਤੁਹਾਨੂੰ ਦਿਖਾਉਣਾ ਲਾਈਟਾਂ ਅੱਗੇ ਫਲੈਸ਼ ਕਰਦੀਆਂ। ਉਹ ਲਾਈਟਾਂ ਫਲੈਸ਼ ਕਰਦੀਆਂ ਚੌਂਕ 'ਚ। ਇੱਥੇ ਵੀ ਆਲਵੇਜ਼ ਸਟਾਪ ਸਾਈਨ ਆ। ਉਹ ਲੱਗੀਆਂ ਲਾਈਟਾਂ। ਉਹ 40, ਮੈਕਸੀਮਮ 40 ਸਪੀਡ ਆ। ਆਹ ਖੱਬੇ ਪਾਸੇ ਸਕੂਲ ਆ ਇੱਧਰ। ਆਹ ਗੱਡੀਆਂ ਸਾਰੀਆਂ ਸਕੂਲ 'ਚ ਜਾਣੀਆਂ। ਇੱਧਰ ਸਕੂਲ ਆ। ਦੇਖੋ ਸਕੂਲੇ ਆ ਬੱਚਾ ਪਾਰਟੀ, ਸਟਾਪ ਸਾਈਨ ਦੇ ਦਿੱਤਾ ਉਹਨੇ, ਕਹਿੰਦੇ ਰੁਕੋ। ਆਹ ਪਾਰਕ ਇੱਧਰ ਛੱਡਣ ਲੈਣ ਆਏ, ਛੱਡਣ ਆਏ ਜਿਹੜੇ, ਜਾਂ ਟੀਚਰਾਂ ਦੀਆਂ ਗੱਡੀਆਂ ਖੜ੍ਹੀਆਂ। ਲੱਗ ਗਿਆ ਸਕੂਲ, ਬੈਲ ਵੱਜ ਗਈ ਹੁਣ। ਨਹੀਂ, ਲੇਟ ਤਾਂ ਨਹੀਂ ਹੈਗੇ। ਚਲੋ ਉਤਰੋ। Bye, take care. ਅਮਨ ਨੂੰ ਤਾਂ ਲਾਤਾ ਸਕੂਲੇ, ਹੁਣ ਆਪਾਂ ਘਰ ਨੂੰ। ਇੱਥੇ ਫੇਰ ਸਟਾਪ ਸਾਈਨ ਆ। ਇੱਥੇ ਫੇਰ ਉਹਨਾਂ ਦਾ ਦੇਖਣਾ ਆਲੇ ਦੁਆਲੇ ਨੂੰ, ਜਿੱਦਾਂ ਹੁਣ ਆ ਇੱਧਰੋਂ ਗੱਡੀ ਆਉਂਦੀ ਆ, ਪਹਿਲਾਂ ਇਹ ਜਾਊਗੀ, ਫੇਰ ਆਪਾਂ ਜਾਣਾ।
ਇੱਦਾਂ ਇੱਥੇ ਰੂਲ ਥੋੜ੍ਹਾ ਜਿਹਾ ਫੋਲੋ, ਥੋੜ੍ਹਾ ਕਿਉਂ, ਆਹ ਦੇਖੋ ਥੱਲੇ ਲਿਖਿਆ ਨਾ ਆਲਵੇਜ਼। ਇੱਥੇ ਸਾਰਿਆਂ ਨੇ ਚਾਰੇ ਪਾਸੋਂ ਰੁਕ ਕੇ ਜਾਣਾ, ਜਿਹੜਾ ਪਹਿਲਾਂ ਆਇਆ ਉਹਨੇ ਪਹਿਲਾਂ ਨਿਕਲਣਾ, ਬਾਕੀਆਂ ਬਾਅਦ 'ਚ। ਸਕੂਲ ਵਾਲੀ ਬੱਸ। ਇੱਦਾਂ ਦੇ ਘਰ ਆ ਇੱਥੇ। ਆ ਗਏ ਆ ਜੀ ਘਰ ਆਪਾਂ, ਮਿਲਦੇ ਆ ਫੇਰ। ਚਲੋ ਠੀਕ ਆ ਜੀ, ਹੈਪੀ ਰਕਸ਼ਾ ਬੰਧਨ ਸਾਰਿਆਂ ਨੂੰ, ਟੇਕ ਕੇਅਰ, ਬਾਏ।
Yeah.